ਲਓ ਜੀ, ਅਹ ਚੱਲੇ ਆ ਥੋੜਾ ਜਿਹਾ ਸਮਾਨ ਲੈਣ ਵਾਸਤੇ ਘਰ ਦਾ, ਤੇ ਸ਼ਾਮਾਂ ਪੈ ਗਈਆਂ, ਮੀਂਹ ਵੀ ਪੈਣਾ ਸ਼ੁਰੂ ਹੋ ਗਿਆ। ਨਹੀਂ ਤਾਂ ਤਿੰਨ ਚਾਰ ਦਿਨ ਹੋ ਗਏ ਬਹੁਤ ਜ਼ਿਆਦਾ ਗਰਮੀ ਸੀਗੀ, ਬੁਰਾ ਹਾਲ ਸੀ ਗਰਮੀ ਦੇ ਨਾਲ। ਅਹ ਤਕਰੀਬਨ ਟੈਂਪਰੇਚਰ ਜਿਹੜਾ ਸੀਗਾ ਆਪਣਾ ਤੀਹ ਤੇਤੀ ਹੈ ਨਾ ਡਿਗਰੀ ਹੋਇਆ ਪਿਆ ਸੀਗਾ।
ਤੀਹ ਬੱਤੀ ਤੇਤੀ ਇੰਨੇ ਰਹਿੰਦਾ।
ਹਾਂ, ਹਾਲਾਂਕਿ ਇੱਥੋਂ ਦੇ ਹਿਸਾਬ ਨਾਲ ਤਾਂ ਅਮ, ਠੀਕ ਆ, ਆਪਣੇ ਇੰਡੀਆ ਤੇ ਮੇਰੇ ਹਿਸਾਬ ਨਾਲ ਪੰਜਾਹ ਪਹੁੰਚਿਆ ਪਿਆ ਹਨਾ।
ਹੂੰ, ਉੱਥੇ ਵੀ ਫੋਰਟੀ ਨਾਈਨ ਫਿਫਟੀ ਨੇ।
ਤੇ ਪਰ ਇੱਥੇ ਉੱਥੇ ਉਨੰਚਾਸ ਠੀਕ ਆ, ਤੇ ਹੋ ਜਾਂਦਾ ਹਨਾ।
ਹੂੰ। ਪੰਜਾਹ ਪੰਜਾਹ ਤੱਕ ਹੋ ਜਾਂਦਾ। ਹੂੰ।
ਉਹ ਹੁਣ ਵੀ ਅਹ, ਮੈਂ ਕੱਲ੍ਹ ਹੀ ਗੱਲ ਕਰਕੇ ਹਟਿਆ ਆਪਣੇ ਦੋਸਤ ਨਾਲ, ਕਹਿੰਦਾ ਵੀ ਬਹੁਤ ਬੁਰਾ ਹਾਲ ਆ, ਪਰ ਉੱਥੇ ਇੰਨੀ ਗਰਮੀ ਚੁੱਭਦੀ ਨਹੀਂ ਹੈਗੀ, ਅਹ, ਇੰਨੀ ਗਰਮੀ ਲੱਗਦੀ ਨਹੀਂ ਗੀ ਜਿਵੇਂ ਮਰਜ਼ੀ ਆ। ਤੇ ਪਰ ਇੱਥੋਂ ਦੀ ਧੁੱਪ ਬਹੁਤ ਜ਼ਿਆਦਾ ਗਰਮੀ ਚੁੱਭਦੀ ਆ, ਇੰਨੀ ਗਰਮੀ ਲੱਗਦੀ ਇੱਥੇ ਤਾਂ। ਤੇ ਅੱਜ ਫੈਕਟਰੀ ਵਿੱਚ ਜਿੱਥੇ ਕੰਮ ਕਰਦਾ ਮੈਂ, ਉੱਥੇ ਵੀ ਦੋ ਤਿੰਨ ਵਰਕਰ ਜਿਹੜੇ ਆ ਕੰਮ ਛੱਡ ਕੇ ਚਲੇ ਗਏ, ਖੜ੍ਹ ਨਹੀਂ ਹੁੰਦਾ ਕਹਿੰਦੇ, ਚੱਕਰ ਆਉਂਦੇ ਆ, ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ। ਚਲੋ ਹੁਣ ਮੌਸਮ ਠੰਡਾ ਹੋਇਆ ਕੁਛ। ਤੇ ਇੱਥੇ ਇੱਕ ਤਾਂ ਹੈ ਸੁੱਖ ਵੀ ਅਹ, ਗਰਮੀ ਦੋ ਤਿੰਨ ਦਿਨ ਪਵੇ ਤੇ ਮੀਂਹ ਪੈ ਜਾਂਦਾ ਹਨਾ, ਤੇ ਕਿਉਂਕਿ ਦਰਖਤ ਬਹੁਤ ਜ਼ਿਆਦੇ ਆ ਇੱਥੇ। ਤੇ
ਦੁਪਹਿਰੇ ਦੁਪਹਿਰੇ ਗਰਮੀ ਰਹੂਗੀ, ਸ਼ਾਮ ਨੂੰ ਮੀਂਹ ਪੈ ਜਾਂਦਾ।
ਹਾਂ, ਦੁਪਹਿਰ ਦੁਪਹਿਰ ਗਰਮੀ ਨਹੀਂ ਹੁੰਦੀ ਆ, ਮੁੜ ਕੇ ਸ਼ਾਮ ਨੂੰ ਮੀਂਹ ਆ ਜਾਂਦਾ ਵਾ।
ਕੱਲ ਵੀ ਮੀਂਹ ਪੈ ਗਿਆ ਸੀ।
ਤੇ ਵੱਡਾ ਤਾਂ ਇਹੀ ਆ ਵੀ ਦਰਖਤ ਆਪਣੇ ਹੁਣ ਇੰਡੀਆ ਦੇ ਵਿੱਚ, ਪੰਜਾਬ ਵਿੱਚ ਖਾਸ ਕਰਕੇ ਹੀ ਹਰ ਇੱਕ ਹੀ ਦਰਖਤ ਵੱਢੀ ਜਾਂਦਾ ਨਾ, ਕੋਈ ਲਾਉਂਦਾ ਨੀਗਾ। ਇੱਥੇ ਹਰ ਇੱਕ ਦੇ ਘਰ ਦੇ ਮੂਹਰੇ ਦੋ ਤਿੰਨ ਦੋ ਤਿੰਨ ਦਰਖਤਾਂ ਦੇਖ ਕਿਵੇਂ ਲੱਗੀ ਆ। ਸਭ ਲੋਕਾਂ ਦੇ ਘਰ ਆ, ਘਰਾਂ ਮੂਹਰੇ ਹਰ ਇੱਕ ਦੇ ਦੋ ਦਰਖਤ ਪੱਕੇ ਹੀ ਆ ਹਨਾ, ਇੱਕ ਪਿੱਛੇ ਯਾਰਡ ਚ ਆ, ਦੋ ਮੂਹਰੇ ਆ। ਹਰ ਇੱਕ ਦੇ ਹੀ ਰੂਲ ਆ ਸਰਕਾਰ ਵੱਲੋਂ ਵੀ ਲਾਉਣੇ ਲਾਉਣੇ ਹੀ ਆ ਇਹ ਵੱਢ।
ਰੂਲ ਆ ਨਾ ਉਰੇ ਫੇਰ, ਹਾਂ। ਘਰ 'ਚ ਦੋ ਦਰਖਤ ਹੋਣੇ ਚਾਹੀਦੇ ਵੱਧ ਤੋਂ ਵੱਧ।
ਹਾਂ, ਬਾਕੀ ਵੱਢ ਨਹੀਂ ਸਕਦੇ ਬਿਨਾਂ ਇਜਾਜ਼ਤ ਤੋਂ ਆਪਾਂ ਕੋਈ ਵੀ। ਅਹ, ਇਹ ਨਹੀਂ ਹੈਗਾ ਵੀ ਲੈ ਕੇ ਆ ਰਹੀ ਜਦੋਂ ਮਰਜ਼ੀ ਵੱਢ ਦਾਂਗੇ ਟਾਹਣੀ ਕਟਾਣਾ ਹਨਾ, ਨਾ। ਜੇ ਕੋਈ ਦਰਖਤ ਆਪਾਂ ਕੋਈ ਡਿੱਕਾ ਲਾਉਂਦਾ ਆਪਾਂ ਨੂੰ ਘਰ ਦੇ ਵਿੱਚ ਯਾਰਡ 'ਚ ਪਿੱਛੇ ਜਾਂ ਮੂਹਰੇ, ਜੇ ਉਹ ਵੱਢਣਾ ਆਪਾਂ ਕੋਈ ਟਾਹਣਾ ਉਹਦਾ ਹਨਾ, ਤੇ ਪੁੱਛਣਾ ਪੈਣਾ ਆਪਾਂ ਨੂੰ ਹਨਾ, ਤੇ ਉਹ ਸਿਟੀ ਤੋਂ ਪੁੱਛ ਕੇ ਤੇ ਆਪ ਹੀ ਵੱਢ ਕੇ ਜਾਂਦੇ ਆ।
ਫਿਰ ਉਹ ਸਿਟੀ ਆਪ ਹੀ ਵੱਢ ਕੇ ਜਾਂਦੀ ਆ।
ਉਹ ਇਜਾਜ਼ਤ ਦਿੰਦੇ ਆ ਤੇ ਮਾੜਾ ਮੋਟਾ ਆਪ ਵੱਢ ਸਕਦੇ ਆ, ਨਹੀਂ ਆਪ ਹੀ ਉਹ ਆਪਣਾ ਲੈ ਕੇ ਆਉਂਦੇ ਆ ਟਰੱਕ ਤੇ ਵੱਢ ਕੇ ਫਿਰ ਉਹ ਲੈ ਕੇ ਜਾਂਦੇ ਆ।
ਹੂੰ।
ਵੀ ਉਹ ਵੀ ਜੇ ਮੇਨ ਕੋਈ ਮੇਜਰ ਕੋਈ ਡਿੱਕਾ ਹੋਵੇ ਤਾਂ, ਨਹੀਂ ਨਹੀਂ ਹੈਗਾ ਇੱਥੇ।
ਕੱਲ ਪਰਸੋਂ ਜਦੋਂ ਮੈਂ ਸਕੂਲ ਤੋਂ ਆ ਰਿਹਾ ਸੀਗਾ, ਉਦੋਂ ਸਿਟੀ ਵਾਲੇ ਇੱਕ ਘਰ ਦੇ ਮੂਹਰੇ ਥੋੜ੍ਹੇ ਜਿਹਾ ਟਾਹਣੀਆਂ ਜ਼ਿਆਦਾ ਲੰਬੀਆਂ ਹੋ ਗਈਆਂ ਸੀ, ਉਹ ਵੱਢ ਰਹੇ ਸੀਗੇ।
ਹਾਂ ਹਾਂ, ਨਹੀਂ ਉਹੀ ਗੱਲ ਆ ਨਾ, ਦਰਖਤ ਆਪਣੇ ਤਾਂ ਉਹ ਦਰਖਤ ਹੀ ਹੈ ਨਹੀਂ ਕੋਈ ਜਿਹੜੇ ਹੁੰਦੇ ਆ ਤੇ ਉਹ ਪੱਟ ਕੇ ਪਰੇ ਮਾਰਦੇ ਆ, ਕਹਿੰਦੇ ਕੀ ਲੋੜ ਕੀ ਇਹਨਾਂ ਦੀ, ਦਰਖਤਾਂ ਬਿਨਾਂ ਔਖਾ ਹੋ ਜਾਣਾ ਕੰਮ।
ਆਪ ਹੀ ਜਾਂਦੇ ਆ ਉਹ।
ਤਾਂ ਕਰਕੇ ਇੱਥੇ ਮੌਸਮ ਥੋੜ੍ਹਾ ਜਿਹਾ, ਜੇ ਗਰਮੀ ਹੁੰਦੀ ਵੀ ਆ ਤੇ ਹੁੰਦੀ ਬਹੁਤ ਜ਼ਿਆਦਾ ਇੱਕਦਮ, ਤੇ ਮੁੜ ਕੇ ਸ਼ਾਮ ਨੂੰ ਜਾ ਕੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ।
ਹੂੰ ਗਰਮੀ ਆ ਦੋ ਮਹੀਨੇ ਪੈਣੀ ਆ, ਉਹੀ ਦੋ ਮਹੀਨੇ ਸਕੂਲ ਤੋਂ ਛੁੱਟੀਆਂ ਹੋ ਜਾਣੀਆਂ ਸਾਨੂੰ।
ਅੱਛਾ ਠੀਕ ਆ।
ਜੁਲਾਈ ਤੇ ਅਗਸਤ ਦੋ ਮਹੀਨੇ ਛੁੱਟੀਆਂ ਨੇ ਹੁਣ।
ਹਾਂ, ਜੁਲਾਈ ਅਗਸਤ ਗਰਮੀ ਆ ਤੇ ਦੋ ਮਹੀਨੇ ਹੀ ਛੁੱਟੀਆਂ ਹੈਗੀਆਂ ਸਾਰੇ ਬੱਚਿਆਂ ਨੂੰ।
ਹੂੰ, ਦੋ ਮਹੀਨੇ ਹੀ ਪੈਣੀ ਗਰਮੀ ਹੈ। ਹੂੰ।
ਚਲੋ ਇਹ ਵੀ ਸੌਖਾ ਨਹੀਂ, ਗਰਮੀ 'ਚ ਔਖਾ ਹੋ ਜਾਂਦਾ ਵਾ ਬੱਚਿਆਂ ਦਾ। ਤੇ ਚਲੋ ਕੱਲ੍ਹ ਨੂੰ ਤਾਂ ਸ਼ਾਇਦ ਮੌਸਮ ਠੀਕ ਰਹੇ ਜੇ ਹਿਸਾਬ ਨਾਲ ਮੀਂਹ ਪਿਆ ਵਾ, ਤੇ ਨਹੀਂ ਜੋ ਰੁੱਤ ਆ ਗਰਮੀ ਦੀ, ਪਤਾ ਨਹੀਂ ਫਿਰ ਮੌਸਮ ਤਾਂ ਕੋਈ ਰੁੱਤ ਕਰਕੇ ਫਿਰ ਉਵੇਂ ਹੀ ਜਦੋਂ ਮੀਂਹ ਹਟਿਆ, ਗੁੰਮਸ ਤਾਂ ਹਜੇ ਵੀ ਹੈਗੀ ਆ, ਮੀਂਹ ਪੈ ਰਿਹਾ ਵਾ, ਗੁੰਮਸ ਉਵੇਂ ਹੀ ਆ, ਗਰਮੀ ਤਾਂ ਉਵੇਂ ਹੀ ਆ, ਪਰ ਕੁਛ ਰਾਹਤ ਮਿਲੀ ਆ ਨਾ।
ਹੂੰ।
ਤੇ ਬਾਕੀ ਚਲੋ ਕੱਲ੍ਹ ਨੂੰ ਵੇਖਦੇ ਹਾਂ ਮੌਸਮ ਕਿਵੇਂ ਰਹਿੰਦਾ ਵਾ। ਚੱਲ ਵੀ ਤੂੰ ਜਾਇਆ ਭੱਜ ਕੇ। ਬਸ ਥੋੜ੍ਹਾ ਕੰਮ ਸੀਗਾ ਤੇ ਘਰੇ ਕਿਸੇ ਦੇ ਜਾ ਕੇ ਆਉਣਾ ਸੀਗਾ, ਸਮਾਨ ਸੀ ਕਿਸੇ ਦਾ ਦੇ ਕੇ ਆਉਣਾ ਸੀਗਾ, ਉਹ ਦੇ ਕੇ ਆਂਦਾ ਵਾ। ਤੇ ਮੀਂਹ ਪੈ ਰਿਹਾ ਵਾ ਪੂਰਾ, ਤੇ ਗੱਡੀਆਂ ਗੁੱਡੀਆਂ ਇੱਥੇ ਆਮ ਹੀ ਇੱਥੇ ਆਏ ਰੋਡ ਤੇ ਖੜੀਆਂ ਰਹਿੰਦੀਆਂ ਨੇ ਗੱਡੀਆਂ। ਗੱਡੀ ਬਿਨਾਂ ਸਰਦਾ ਨਹੀਂ ਨਾ ਇੱਥੇ, ਕਿਉਂਕਿ ਹਰ ਇੱਕ ਨੇ ਕੰਮ ਤੇ ਜਾਣਾ, ਟਾਈਮ ਤੇ ਆਉਣਾ, ਟਾਈਮ ਤੇ ਜਾਣਾ। ਤਾਂ ਕਰਕੇ ਜੇ ਘਰ ਦੇ ਦੋ ਤਿੰਨ ਜੀ ਆ, ਸਾਰੇ ਕੰਮ ਕਰਦੇ ਆਪੋ ਆਪਣਾ, ਤੇ ਗੱਡੀਆਂ ਵੀ ਉਹਨਾਂ ਕੋਲ ਆਪੋ ਆਪਣੀਆਂ ਹੈਗੀਆਂ ਨੇ। ਜੇ ਤਿੰਨ ਜਣੇ ਕੰਮ ਕਰਦੇ ਤਿੰਨ ਗੱਡੀਆਂ ਨੇ, ਜੇ ਦੋ ਕੰਮ ਕਰਦੇ ਆ ਦੋ ਗੱਡੀਆਂ ਨੇ, ਕਿਉਂਕਿ ਅੱਡੋ ਅੱਡੀ ਕੰਮ ਦਾ ਵੀ ਟਾਈਮ ਹੁੰਦਾ ਵਾ, ਤੇ ਫਿਰ ਆ ਕੇ ਆਪਦਾ ਰੈਸਟ ਵੀ ਕਰਨੀ ਹੁੰਦੀ ਹੈ, ਪੈਣਾ ਹੁੰਦਾ ਵਾ। ਅਸੀਂ ਥੋੜ੍ਹੀ ਹੁਣ ਗਰੋਸਰੀ ਲੈਣੀ ਆ, ਗਰੋਸਰੀ ਲੈ ਕੇ ਤੇ ਚੱਲਦੇ ਆ ਘਰ ਨੂੰ। ਮੌਸਮ ਅੱਜ ਪੂਰਾ ਵਧੀਆ ਹੋਇਆ ਸ਼ਾਮ ਨੂੰ, ਕੱਲ੍ਹ ਪਰਸੋਂ ਚੌਥੇ ਮੀਂਹ ਪਿਆ ਸੀਗਾ, ਤੇ ਹੁਣ ਤਾਂ ਦੋ ਤਿੰਨ ਦਿਨ ਦਾ ਬਹੁਤ ਬੁਰਾ ਹਾਲ ਸੀਗਾ। ਚਲੋ ਹੁਣ ਵੇਖਦੇ ਆ ਵੀ ਸਵੇਰੇ ਕਿਵੇਂ ਰਹਿੰਦਾ ਮੌਸਮ। ਆ ਜਾ ਆ ਜਾ ਭਾਈ, ਮੈਂ ਲੰਘਾਉਣੀ ਆ ਗੱਡੀ। ਚੱਲ ਬੱਦਲ ਤਾਂ ਪੂਰੇ ਹੋਏ ਪਏ ਆ।
ਹੂੰ ਸੁਬਾਹ ਵੀ ਗਰਮੀ ਹੋਈ ਆ, ਕੱਲ ਨੂੰ ਤਾਂ ਸ਼ਾਮ ਨੂੰ ਮੀਂਹ ਆ।
ਹੈਂ, ਸ਼ਾਮ ਨੂੰ ਜਦੋਂ ਉਹਦੇ ਕਹਿਣਾ ਕੋਈ ਕੰਮ ਕਰਨਾ ਹੈ ਤੇ ਉਦੋਂ ਗਰਮੀ ਆ, ਤੇ ਜਦੋਂ ਆ ਕੇ ਘਰੇ ਬਹਿਣਾ ਉਦੋਂ ਮੀਂਹ ਆ।
ਸ਼ਾਮ ਨੂੰ ਹੀ ਮੀਂਹ ਪੈਂਦਾ। ਉਦੋਂ ਉਦੋਂ ਗਰਮੀ ਆ।
ਪਰ ਮੀਂਹ ਵੀ ਆਏ ਨਾ ਫਿਰ ਉਹ ਗੁੰਮਸ ਜੀ ਹੋ ਜਾਂਦੀ ਮੀਂਹ ਪੈਣ ਨਾਲ ਵੀ।
ਹੂੰ।
ਚਲੋ ਰਾਤ ਨੂੰ ਮੌਸਮ ਤਾਂ ਠੰਡਾ ਹੋ ਜਾਂਦਾ ਵਾ। ਹੁਣ ਵੀ ਕੋਈ ਦਰਖਤ ਦਾ ਪੱਤਾ ਨਹੀਂ ਹਿਲਦਾ, ਮੀਂਹ ਪਈ ਜਾਂਦਾ ਵਾ।
ਸਪੀਡ ਵੀ ਗੱਡੀ ਦੀ ਹੌਲੀ ਰੱਖਣੀ ਪੈਂਦੀ, ਕਿਉਂਕਿ ਇੱਥੇ ਕੈਮਰੇ ਰੋਡ ਦੇ ਉੱਤੇ ਰੱਖੇ ਹੋਏ ਆ। ਜਿਵੇਂ ਇਹ ਰੋਡ ਦੀ ਜਿਹੜੀ ਸਪੀਡ ਆ ਤੀਹ ਆ, ਤੀਹ ਤੋਂ ਉੱਤੇ ਕਰਾਂਗੇ ਤਾਂ ਫੋਟੋ ਖਿੱਚੀ ਜਾਣੀ ਆ, ਨੰਬਰ ਪਲੇਟ ਦੀ ਫੋਟੋ ਖਿੱਚੀ ਗਈ, ਘਰੇ ਟਿਕਟ ਆ ਜਾਣੀ ਆ ਸੌ ਡੇਢ ਸੌ ਡਾਲਰ, ਉਹ ਆਪਾਂ ਨੂੰ ਫਿਰ ਭਰਨਾ ਪੈਣਾ। ਜਿੰਨੀ ਲਿਮਟ ਆ ਉੱਥੇ ਉਨੀ ਗੱਡੀ ਆਪਾਂ ਚਲਾ ਸਕਦੇ ਆ। ਜਿੱਥੇ ਵੀ ਸਕੂਲ ਦੇ ਸਕੂਲ ਜਾਓ ਨਾ, ਉੱਥੇ ਕੈਮਰੇ ਰੱਖੇ ਹੁੰਦੇ ਉਹਨਾਂ ਦੇ।
ਹਮ।
ਮੈਂ ਤੀਹ ਤੋਂ ਉੱਪਰ ਨਹੀਂ ਆਪਾਂ ਗੱਡੀ ਚਲਾ ਸਕਦੇ, ਇੰਨੇ ਕੀ ਚਲਾ ਸਕਦੇ ਆ। ਨਹੀਂ ਫਿਰ ਵੱਧ ਚਲਾਵਾਂਗੇ ਆਪ ਨੂੰ ਘਾਟਾ ਵਾ, ਟਿਕਟ ਆ ਜਾਣੀ ਆ। ਇੱਕ ਲਾਇਸੈਂਸ ਦੇ ਜਿਹੜੇ ਜਿਹੜੇ ਪੁਆਇੰਟ ਆ ਉਹ ਵੀ ਕੱਟੇ ਜਾਣੇ ਆ, ਬਾਕੀ ਜੇਬ ਵੀ ਹੌਲੀ ਹੋ ਜਾਣੀ ਆ। ਹਾਂ, ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ।
ਮੀਂਹ ਕਰਕੇ ਸਾਰਾ ਧੁੰਦਲਾ ਧੁੰਦਲਾ ਹੋਇਆ ਪਿਆ।
ਹਾਂ, ਮੀਂਹ ਕਰਕੇ ਨਾ ਉਹ ਸ਼ੀਸ਼ੇ ਤੇ ਵੀ ਧੁੰਦਲਾ ਹੋਇਆ ਪਿਆ ਵਾ। ਨਾਲ ਹੀ ਪਲਾਜ਼ਾ ਵਾ ਗੁਰਦੁਆਰਾ ਸਾਹਿਬ ਦੇ। ਇਹ ਕੀ ਨਾਂ ਇਹਦਾ ਪਲਾਜ਼ੇ ਦਾ?
ਇਹ ਹਾਂ, ਗ੍ਰੇਟ Panjabi ਪਲਾਜ਼ਾ।
ਗ੍ਰੇਟ Panjabi ਬੰਦਾ ਸਿੰਘ ਬਹਾਦਰ ਨਹੀਂ, ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾ ਲੱਗਿਆ ਹੋਇਆ ਬੁੱਤ ਇਹ ਪਲਾਜ਼ੇ ਦੇ ਵਿੱਚ, ਬਹੁਤ ਵੱਡਾ ਬੁੱਤ ਲੱਗਿਆ ਹੋਇਆ।
ਰਣਜੀਤ ਸਿੰਘ ਦੀ ਲੱਗਿਆ ਹੋਇਆ, ਹਾਂਜੀ। ਸਟੈਚੂ ਲੱਗਿਆ ਮਹਾਰਾਜਾ ਰਣਜੀਤ ਸਿੰਘ ਜੀ ਦਾ।
ਹਾਂ, ਤੇਲ ਸਸਤਾ ਹੋਇਆ ਨਹੀਂ ਹਨਾ,
ਤੇਲ ਵੀਕਐਂਡ ਤੇ ਹੋਊਗਾ।
ਵੀਹ ਦਿਨ ਤੇ ਹੋਊਗਾ।
ਅੱਜ ਹਜੇ
ਤੇਲ ਬਹੁਤ ਮਹਿੰਗਾ ਹੋਇਆ ਪਿਆ, ਇੱਕ ਡੇਢ ਡਾਲਰ ਨੂੰ ਹੋਇਆ ਪਿਆ ਵਾ ਲੀਟਰ।
ਥਰਸਡੇ ਅੱਜ।
ਪਹਿਲਾਂ ਸੀਗਾ ਡਾਲਰ ਨੂੰ, ਤੇ ਹੁਣ ਬਹੁਤ ਮਹਿੰਗਾਈ ਹੋਣ ਕਰਕੇ ਇੱਕਦਮ ਚੱਕਤਾ ਉਹਨਾਂ ਨੇ। ਕਹਿੰਦੇ ਆ ਸਸਤਾ ਹੋਊਗਾ।
ਹੂੰ।
ਉਦੋਂ ਆਪਾਂ ਪਾਇਆ ਸੀ ਇੱਕ ਡਾਲਰ ਤੀਹ ਤੀਹ ਸੈਂਟ ਨੂੰ ਹਨਾ।
ਨਹੀਂ, ਤੀਹ ਨਹੀਂ, ਉਦੋਂ ਪੰਤਾਲੀ ਸੀਗਾ।
ਹਾਂ, ਪੰਤਾਲੀ ਸੀਗਾ।
ਹਾਂਜੀ। ਪੰਤਾਲੀ ਤੋਂ ਥੱਲੇ ਤਾਂ ਗਿਆ ਹੀ ਨਹੀਂ, ਪੰਤਾਲੀ ਰਹਿੰਦਾ।
ਸਹੀ ਗੱਲ ਆ। ਪੈਂਦਾ ਹੈਗਾ ਰੌਲਾ ਪੈਂਦਾ, ਕਹਿੰਦੇ ਸ਼ਾਇਦ ਕਰਨ ਹੁਣ ਸਸਤਾ, ਕਿਉਂਕਿ ਵੋਟਾਂ ਵੀ ਆ ਰਹੀਆਂ ਨਾ ਗਾਹਾਂ, ਕਰਨਗੇ ਮਾੜਾ ਮੋਟਾ।
ਹੂੰ। ਹੁਣ ਤੱਕ ਹਮ ਅਗਲੇ ਸਾਲ ਤੱਕ ਸਾਰਾ ਕੁਝ ਸਸਤਾ ਹੋ ਜਾਣਾ ਕਹਿੰਦੇ ਆ।
ਆਹੋ, ਅੱਗੇ ਡਾਲਰ ਕੋਲੋਂ ਸੀਗਾ, ਇੱਕ ਡਾਲਰ ਨੂੰ ਲੀਟਰ ਸੀਗਾ, ਤੇ ਹੁਣ ਹੀ ਮਹਿੰਗਾ ਹੋਇਆ।
ਗਰੋਸਰੀ ਵਗੈਰਾ ਵੀ ਤਾਂ ਸਾਰਾ ਕੁਝ ਮਹਿੰਗਾ ਹੋ ਗਿਆ।
ਚੱਲ ਲੈ ਲਾ ਗਰੋਸਰੀ, ਕੀ ਲੈਣੀ ਆ ਸਮਾਨ ਮਾੜਾ ਮੋਟਾ ਲੈ ਆ ਜਾ ਕੇ। ਹੈ,
ਹਮ, ਦੁੱਧ ਵਗੈਰਾ ਲੈਣਾ।
ਦੁੱਧ ਲੈਣਾ, ਹੋਰ ਕੀ ਲੈਣਾ?
ਬਸ ਦੁੱਧ ਹੀ ਕਿਹਾ ਸੀ ਮੰਮਾ ਨੇ, ਉਹ ਲੈ ਕੇ ਆਇਆ ਮੈਂ ਬਸ ਦੋ ਮਿੰਟ।
ਠੀਕ, ਲੈ ਆ ਲੈ ਆ ਲੈ ਆ।
ਚਲੋ ਜੀ, ਗਰੋਸਰੀ ਆਪਾਂ ਕਰ ਲਈ, ਦੁੱਧ ਹੀ ਲੈਣਾ ਸੀ ਇਕੱਲਾ, ਦੁੱਧ ਆਪਾਂ ਲੈ ਆਂਦਾ, ਬਾਕੀ ਤਾਂ ਆਈਸਕ੍ਰੀਮ ਤਾਂ ਤੂੰ ਰਹਿਣ ਦਿੰਦੀ ਏ।
ਦੁੱਧ ਲੈ ਆਂਦਾ, ਆਈਸਕ੍ਰੀਮ ਵੀ ਲੈਂਦੀ। ਉਹ ਨਿੱਕੀ ਨੇ ਮੈਨੂੰ ਕਹਿ ਕੇ ਭੇਜਿਆ ਸੀ, ਮੇਰੇ ਮਗਰ ਪੈ ਜਾਣਾ ਉਹਨੇ ਜਾਂਦੀ ਨੂੰ।
ਕੀ ਕਹਿੰਦੀ? ਤੇ ਦੂਜੀ ਰਹੂਗੀ ਉਹ ਸੁੱਖੇ
ਨਹੀਂ, ਉਹਦੇ ਵਾਸਤੇ ਵੀ ਲਿਆਂਦੀ, ਉਹਦੇ ਵਾਸਤੇ ਵੀ ਲਿਆਂਦੀ।
ਹੈਂ। ਠੀਕ ਆ, ਆਹੋ, ਕਿਉਂਕਿ ਆਈਸਕ੍ਰੀਮ ਤਾਂ
ਉਹਨੇ ਜਾਂਦੀ ਨੂੰ ਰੌਲਾ ਪਾ ਜਾਣਾ, ਤੂੰ ਲੈ ਕੇ ਨਹੀਂ ਆਈ, ਮੈਂ ਤੈਨੂੰ ਕਹਿ ਕੇ ਭੇਜਿਆ ਸੀ।
ਪਹਿਲਾਂ ਦਿਖਾਈ ਨਾ ਉਹਨੂੰ ਹਨਾ, ਫਿਰ ਵੇਖਦੇ ਕੀ ਬੋਲਦੀ ਆ।
ਹਾਂ, ਉਹਨੇ ਰੋਣ ਲੱਗ ਜਾਣਾ ਉਹਨੇ।
ਹਾਂ, ਤੂੰ ਕਹ ਮੈਂ ਲੈਂਦੀ ਨੀ ਗੀ ਨਾ, ਵੇਖੀ ਜਾਊਗੀ, ਦਿਖਾਈ ਨਾ ਉਹਨੂੰ। ਤੂੰ ਕਹ ਮੈਂ ਤਾਂ ਦੁੱਧ ਲੈ ਕੇ ਆਂਦਾ ਵੀ, ਆਈਸਕ੍ਰੀਮ ਤਾਂ ਮੈਂ ਲਿਆਂਦੀ ਭੁੱਲ ਗਈ ਮੈਂ।
ਹੂੰ
ਵੇਖਦੇ ਕੀ ਬੋਲਦੀ ਆ। ਠੀਕ ਆ, ਬਸ ਚੱਲਦੇ ਆ ਘਰੇ, ਫਿਰ ਵੇਖਦੇ ਆ ਕੀ ਬੋਲਦੀ ਆ।
ਹੂੰ।
ਨਹੀਂ ਪਾਉਂਦੇ ਯਾਰ, ਵੀਡੀਓ ਬਣਾ ਰਹੇ ਹੋ?
ਹੈਂ, ਕੁਲਫੀ ਤਾਂ ਨਹੀਂ ਲੈ ਕੇ ਨਹੀਂ ਆਉਂਦੀ ਯਾਰ,
ਲੈ ਕੇ ਦਿੱਤੇ ਆ ਯਾਰ।
ਨਹੀਂ ਲੈਂਦੀ,
ਕਿੱਥੇ ਪਈ ਆ?
ਵੇਖਣੀ ਪਊਗੀ ਮੈਂ। ਨਹੀਂ ਕੋਠੇ ਤੇ
ਕਿੱਥੇ ਪਈ ਆ? ਮੇਰੇ ਕੇ ਪਿੱਛੇ, ਮੇਰੇ ਕੇ ਪਿੱਛੇ, ਮੇਰੇ ਕੇ ਪਿੱਛੇ।
ਕੋਠੇ ਦਾ ਕੋਠਾ ਤੇ ਹੈ ਹੀ ਨਹੀਂ Canada ਚ।
ਕਿਆ ਹੋਰ ਕੋਠਾ ਹੈ ਨਹੀਂਗਾ?
ਹਾਂ, ਗਿੱਲਾ
ਆ ਆ ਮੀਂਹ ਪੈ ਰਿਹਾ, ਨਹੀਂ ਲੈ ਕੇ ਆਂਦੀ।
ਲੈ ਕੇ ਗਿਆ। ਹਾਏ ਬੱਚੇ ਤੇਰੇ, ਹਾਏ ਮੇਰੇ ਸਾਰੇ ਚੀਜ਼। ਮੈਂ ਪਾਪਾ ਕੈਰੀ ਲੈ ਕੇ ਆਏ ਹੋ?
ਕਿਉਂ?
ਦੂਸਰੇ ਲੈ ਕੇ ਆਂਦੇ ਨਾ, ਕੈਰੀ ਲੈ ਕੇ ਆਏ ਹੋ। ਕਿਹੜੀ ਆਹ ਹੈ?
ਕਿਉਂ?
ਕਿਹੜੀ ਆਹ
ਠੀਕ ਨਹੀਂ, ਪਸੰਦ ਨਹੀਂ ਗੀ?
ਹੈ? ਕਿਹੜੀ ਆਹ?
ਬਦਾਮ ਵਾਲੀ ਆ।
ਓ ਹੂੰ
ਠੀਕ ਆ, ਚਲੋ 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 ਚਲੋ।
ਯਾਰ, ਤੂੰ ਉਹ ਬਦਾਮ ਵਾਲੀ ਖਾਂਦੀ ਸੀ, ਮੈਂ ਨਹੀਂ ਖਾਂਦੀ ਸੀਗੀ। ਮੈਂ ਟਰਾਈ ਖਾਂਦੀ ਸੀ।
ਲਓ ਜੀ, ਪਹੁੰਚ ਗਏ ਘਰੇ। ਸੂਰਜ ਉਹ ਚਮਕਦਾ ਵਿੱਚ ਬੱਦਲਾਂ ਦੇ। ਸਾਢੇ ਨੌ ਜਾ ਕੇ ਮਾੜਾ ਜਿਹਾ ਲੱਗਦਾ ਵਾ ਵੀ ਹੁਣ ਹਨੇਰਾ ਹੋ ਚੱਲਿਆ। ਦਸ ਵਜੇ ਜਾ ਕੇ ਪੂਰਾ ਦਿਨ ਛਿਪਦਾ ਹੈਗਾ। ਚਲੋ ਠੀਕ ਹੈ ਜੀ, ਓਕੇ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ 'ਚ। ਸਤਿ ਸ੍ਰੀ ਅਕਾਲ।